सीआईए स्टाफ जिला अमृतसर देहाती मिली वी सफलता छे किलो हेरोइन एक लाख सत्तर हजार डरग मनी समेत तीन समगलर किए गए का। चीफ एडिटर कमलजीत सिंह की विशेष रिपोर्ट ਮਾਂਜੁਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ ਜਿਹੜਾ ਅਮਰਸਰ ਦੇ ਹਾਤੀ ਵੱਲੋਂ ਜਿਹੜਾ ਅਮਰਸਰ ਦੇ ਹਾਤੀ ਵਿੱਚ ਨਸ਼ੇ ਦੇ ਖਿਲਾਫ ਜੋ ਮਹਿੰਮ ਵਢੀ ਹੋਈ ਆ ਉਹਦੇ ਵਿੱਚ ਕੱਲ ਸਾਡੇ ਸੀਆਈਏ ਸਟਾਫ ਨੂੰ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਮਿਲੀ ਆ ਜਦੋਂ ਸੀਆਈਏ ਦੀ ਪੁਲਿਸ ਪਾਰਟੀ ਸਾਡੇ ਸਹਿਜਿੰਦਰ ਸਿੰਘ ਇਹ ਥਾਣਾ ਅਜਨਾਲਾ ਤੋਂ ਕੋਟਲੀ ਅੰਬ ਨੂੰ ਜਾਂਦੇ ਰਸਤੇ ਉੱਤੇ ਨਾਕਾਬੰਦੀ ਕੀਤੀ ਸੀ ਤੇ ਉਹਦੇ ਚ ਤਿੰਨ ਸਮੱਗਲਰ ਜਿਹੜੇ ਹੈਰਨ ਸਮੇਤ ਗ੍ਰਿਫਤਾਰ ਕੀਤੇ ਆ ਜਿੰਨਾਂ ਪਾਸੋਂ 6 ਕਿਲੋ ਹੈਰਨ ਤੇ ਡਰੱਗ ਮਨੀ 1,70,000 ਰਿਕਵਰ ਹੋਈ ਸਰੇਮਰ ਬਹੁਤ ਹੀ ਤੇ ਤੋਂ ਲੈਣ ਮੌਲੇ ਨੇ ਇਨਾਂ ਵਿੱਚ ਇੱਕ ਦੋਸ਼ੀ ਆ ਜਿਹੜਾ ਲਖਪੀਰ ਸਿੰਘ ਲੱਖਾ ਇਹ ਪਿੰਡ ਕੋਠਾ ਗੁਰੂ ਥਾਣਾ ਦਿਾਲਪੁਰਾ ਜਿਹੜਾ ਬਠਿੰਡਾ ਦਾ ਰਹਿਣ ਵਾਲਾ ਇਹ ਕਰੀ ਪਿੱਛੇ ਇੱਕ ਸਾਲ ਤੋਂ ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਰਾਏ ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਸੀ ਦੋ ਹੋਰ ਦੋਸ਼ੀ ਆ ਉਹ ਕਸਬਾ ਚਕਾਵਾ ਦੇ ਰਹਿਣ ਵਾਲੇ ਨੇ ਉਹਨਾਂ ਵਿੱਚ ਮਨਦੀਪ ਸਿੰਘ ਗੋਰਾ ਜਿਹੜਾ ਵਾ ਉਹ ਵੀ ਕਾਫੀ ਬਰਾਂ ਪਹਿਲਾਂ ਇਹ ਹਰੋਂਦੀਆਂ ਜਿਹੜੀਆਂ ਢੇਪਾਂ ਨੇ ਉਹ ਗਿਪਚਾ ਚੁੱਕਾ। ਤਕਰੀਬ 2 ਸਾਲ ਤੋਂ ਉਹ ਇਸ ਕੰਮ ਦੇ ਵਿੱਚ ਲੱਗਾ ਹੋਇਆ। ਪਹਿਲਾਂ ਬਠਿੰਡੇ ਵਾਲਾ ਸੀ ਉਹਦੇ ਉੱਥੇ ਵੀ ਕੋਈ ਕੰਮ ਕਰਦੇ ਨੇ ਇੱਥੇ ਆ ਵੀ ਕਰਦੇ ਨੇ। ਫਿਲਹਾਲ ਸਾਨੂੰ ਕੋਈ ਨਈ ਇਹੋ ਜਿਹਾ ਮਿਲਿਆ ਤੇ ਹੁਣ ਅਸੀਂ ਉਸ ਟਾਈ ਅਪ ਕਰਕੇ ਸਬੰਧਕ ਥਾਣੇ ਦੇ ਨਾਲ ਇਹਦੇ ਪਿਛੋਕੜ ਬਾਰੇ ਪਤਾ ਕਰ ਰਹੇ ਹਾਂ। ਲੈ ਕੇ ਕਿੱਥੋਂ ਆਏ ਸੀ ਉਹ ਆਹ ਇਹਨਾਂ ਨੇ ਕਿੱਥੇ ਲਿਜਾਈ। ਇਹ ਅ ਮੁਢਲੀ ਪੁੱਛਗਿੱਛ ਦੇ ਵਿੱਚ ਸਾਨੂੰ ਇਹੀ ਪਤਾ ਲੱਗਾ ਕਿ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਇਧਰੋਂ ਕਿਸ ਬੰਦੇ ਨੇ ਰਸੀਬ ਕੀਤੀ ਆ ਉਹਨਾਂ ਤੋਂ ਅੱਗੋਂ ਇਹ ਲੈ ਕੇ ਜਾ ਰਹੇ ਸੀਗੇ ਉਹਦੇ ਬਾਰੇ ਵੀ ਸਾਡਾ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਵਾ ਉਹ ਚੱਲ ਰਿਹਾ ਵਾ ਉਹਨੂੰ ਵੀ ਅਸੀਂ ਜਨਤੀ ਕਿਰਤਾ ਕਰਾਂਗੇ ਸਾਨੂੰ ਪਤਾ ਲੱਗਾ ਕਿ ਇਹਨੇ ਡੇਢ ਤੋਂ ਇਹ ਕੰਮ ਕਰਦੇ ਆ ਰਹੇ ਸੀ ਪਹਿਲਾਂ ਨਹੀਂ ਹਾਂਜੀ ਜਿਹੜਾ ਮਨਦੀਪ ਗੋਰਾ ਆ ਇਹ ਤਾਂ ਕਰੀਬ 2 ਸਾਲ ਤੋਂ ਇਸ ਤੰਦੇ ਦੇ ਵਿੱਚ ਲੱਗਾ ਹੋਇਆ ਆ ਤੇ ਲਖਵੀਰ ਜਿਹੜਾ ਵਾ ਉਹ 1 ਸਾਲ ਤੋਂ ਇਸ ਧੰ ਦੇ ਵਿੱਚ ਲੱਗਾ ਕਰੀਬ 7 ਤੋਂ 8 ਵਾਰ ਇਹ ਮਤਲਬ ਖੇਪ ਨੂੰ ਲੈ ਕੇ ਅੱਗੇ ਪਚਾ ਚੁੱਕਾ ਤੇ ਜਿਹੜਾ ਮਨਦੀਪ ਐ ਇਹ ਤੇ ਪਹਿਲਾਂ ਵੀ ਮਾਰਦੇ ਦਰਦੀ ਇੱਥੇ ਇਹ ਅਸੀਂ ਕਰ ਰਹੇ ਆਂ ਬ੍ਰਦਰ ਇਹ ਪਤਾ ਕਰ ਰਹੇ ਆਂ ਅਸੀਂ ਅਜੇ ਫਿਰ ਹਾਲ ਸਾਡੇ ਕੋਲੇ ਸਬੰਧੀ ਕੋਈ ਰਿਕਾਰਡ ਨਹੀਂ ਹੈਗਾ ਤੇ ਰਿਕਵਰੀ ਕੀ ਕੀ ਐ ਨਸ ਇਹਨਾਂ ਕੋਲੋਂ 6 ਕਿਲੋ ਹੈਰਨ ਰਿਕਵਰ ਹੋਈ ਆ ਦੋ ਵਹੀਕਲ ਨੇ ਮੋਟਰਸਾਈਕਲ ਤੇ 1,70,000 ਰੁਪਿਆ ਡਰਗ ਬਣੀ ਉਮਰ ਕਿੰਨੇ ਸਾਲ ਨੇ ਇਤਨੇ 20 ਤੋਂ 30 ਸਾਲ ਦੇ ਵਿੱਚ ਵਿੱਚ ਨੇ ਐਸੇ ਕੀ ਕਾਰੋਬਾਰ ਕਰਦੇ ਨੇ ਨਹੀਂ ਕੁਝ ਨਹੀਂ ਕਾਰੋਬਾਰ ਕਰਦੇ ਐਸੇ ਧੰਦੇ ਦੇ ਵਿੱਚ ਲੱਗੇ ਹੋਏ ਨੇ ਇਹਨਾਂ ਦਾ ਹੋਰ ਕੋਈ ਕਾਰੋਬਾਰ ਨਹੀਂ ਹੈ ਬਿਲਕੁਲ ਮੋੜ ਸਿਰ ਇਹਨਾਂ ਦਾ ਆਪਣਾ ਹੀ ਹੈ ਕੋਈ ਇਹ ਹੁਣ ਆਪਾਂ ਵੈਰੀਫਾਈ ਕਰਾਵਾਂਗੇ ਫਿਰ ਪਤਾ ਲੱਗੂਗਾ ਇਹ ਕਿਹੜੀ ਅੰਤਰਾ ਹੁੰਦੀ ਮੰਨਦੇ ਇਹ ਐਨਡੀਪੀ ਅਸਟੇਕ 2485 ਦੇ ਵਿੱਚ ਅਸੀਂ ਇਹਨਾਂ ਦਾ ਜਿਹੜਾ ਵਾ ਮੁਕਦਮਾ ਦਰਜ ਕੀਤਾ ਥਾਣੇ ਅਜ ਨਾਲੇ